ਸਤਿ ਸ਼੍ਰੀ ਅਕਾਲ ਜੀ।
ਇਹ ਮੁੰਡਾ ਪ੍ਰਗਟ ਆ ਸਰ, ਇਹ ਪੇਜ ਚਲਾਉਂਦਾ ਜੀ YouTube ਤੇ।
ਹਾਂ sir, ਸਤਿ ਸ਼੍ਰੀ ਅਕਾਲ ਜੀ।
ਆਜੋ ਮੈਮ। ਤੇ
Well done.
Thank you sir.
Sir,
ਇਹ ਮੇਰੇ ਦੋ ਬੁੱਕਸ ਲਿਖੇ ਹੋਏ ਨੇ, ਨਰਮੇ ਤੇ ਝੋਨੇ ਦੇ ਉੱਪਰ, ਤੇ ਪੰਜਾਬੀ 'ਚ ਨੇ ਦੋਨੇ।
ਅੱਛਾ, ਨਰਮੇ ਤੇ ਚ।
ਹਾਂਜੀ, ਤੇ
ਵੈਰੀ ਗੁੱਡ।
ਇਹਨੇ ਹਿੰਦੀ ਚ ਵੀ ਲਿਖਿਆ ਜੀ।
ਇਹ ਮੇਰੇ ਪਬਲਿਸ਼ਰ ਨੇ ਅੱਜ ਸਟਾਲ ਲਾਈ ਹੋਈ ਹੈ ਜੀ ਇੱਥੇ, ਸਾਰੇ ਸਿੱਖ ਇਤਿਹਾਸ ਤੇ ਪੰਜਾਬੀ ਲਿਟਰੇਚਰ ਸਾਰਾ ਲੱਗਿਆ ਹੋਇਆ।
ਹਾਂ ਹੂੰ ਹੂੰ
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ।
ਕਿਤਾਬ ਆ।
ਤੁਸੀਂ ਆਪਾਂ ਪਹਿਲਾਂ ਵੀ ਦੋ ਤਿੰਨ ਵਾਰੀ ਮਿਲੇ ਜੀ, ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ।
ਹੂੰ
Thank you.
ਇਹ ਪ੍ਰਗਟ ਇੰਨਾ ਵਧੀਆ ਲਿਖਦਾ ਜੀ ਕ੍ਰੌਪ ਉਹਦੇ ਉੱਤੇ। ਇਹ ਬੋਲਦੇ ਦਾ ਚੈਨਲ ਆ ਜੀ ਫੇਸਬੁੱਕ ਤੇ YouTube
ਹੂੰ ਹੂੰ
ਮੈਂ ਇਹਦੇ ਸਪੈਸ਼ਲ ਲਿਖਿਆ ਹੋਇਆ ਜੀ, ਕਿਸੇ ਦਾ ਸੁਸਾਈਡ ਕਰਨ ਦਾ ਮਨ ਬਣ ਜਾਵੇ ਜਾਂ ਪੈਸਾ ਨਹੀਂ ਹੈਗਾ ਬਾਹਰ ਜਾਣ ਲਈ, ਉਹ ਆਪਦੇ ਐਸਿਡ ਯੂਜ਼ ਕਰ ਰਿਹਾ, ਤਾਂ ਉਹ ਖੇਤੀ ਨੂੰ ਸੁਧਾਰ ਕਿਵੇਂ ਕਰਨਾ, ਮੇਰੇ ਨਾਲ ਮਿਲ ਸਕਦਾ,
ਤੇ ਵੀ।
ਹੂੰ ਹੂੰ
ਮੈਂ ਉਹਨੂੰ ਫ੍ਰੀ ਸਪੋਰਟ ਕਰਾਂਗਾ ਜੀ।
ਹਾਂ,
ਤੇ ਇਹ ਮੇਰੇ ਵੱਲੋਂ ਤੁਸੀਂ ਗਿਫਟ ਆ, ਮੇਰੀਆਂ ਕਿਤਾਬਾਂ 'ਚ ਪੜ੍ਹ ਕੇ ਇਹ ਨੁਕਸ ਕੱਢਣਾ, ਮੈਨੂੰ ਦੱਸਣਾ ਜ਼ਰੂਰ ਜੀ।
ਵੈਰੀ ਗੁੱਡ। ਧੰਨਵਾਦ, ਧੰਨਵਾਦ। ਨਾ, ਧੰਨਵਾਦ,
ਮੇਰੇ ਈਮੇਲ ਆਈਡੀ ਸਾਰੇ ਲੱਗੇ ਹੋਏ ਨੇ ਇਹਦੇ ਉੱਪਰ ਜੀ।
ਧੰਨਵਾਦ। ਦੋਸਾਂਝ ਸਾਹਿਬ, ਇੱਥੇ ਸਿਗਨੇਚਰ ਕਰ ਦਿਓ ਤੁਸੀਂ ਆਪਣਾ।
ਜੀ, ਮੇਰਾ ਤਾਂ ਕੋਈ, ਤੁਸੀਂ ਕਰ ਦਿਓ ਸਿਗਨੇਚਰ।
ਨਾ ਨਾ, ਤੁਹਾਡੇ ਬੰਨਿਓ ਆ ਨਾ ਗਿਫਟ, ਫਿਰ ਮੈਨੂੰ ਯਾਦ।
ਸਰ ਨੂੰ ਲਿਖੋ,
ਹਾਂ,
ਉੱਪਰ ਲਿਖੋ ਟੂ ਰਿਸਪੈਕਟਡ ਸਰ।
ਜੀ, thank you sir,
ਧੰਨਵਾਦ, ਧੰਨਵਾਦ,
sir thank
ਧੰਨਵਾਦ। Keep up the good work.
you sir. ਇੱਕ ਆਪਾਂ ਫੋਟੋ ਕਰ ਲਈ ਜੀ, ਇੱਕ ਬੁੱਕਸ ਦੀ ਅੱਗੇ।
ਹਾਂ ਹਾਂ,
ਤੁਸੀਂ ਵੀ ਲੈ ਲਓ ਜੀ ਦੋ, ਇਹ ਪੰਜਾਬੀ ਵਾਲੇ ਹੀ ਲੈ ਲਓ ਦੋਨੋਂ ਤੁਸੀਂ ਲਓ
ਲਓ, ਆ ਜਾਓ, ਆ ਜਾਓ ਸਰ, ਆਪ ਪਕੜ ਲਓ ਨਾਲ।
ਜੀ।
Well ਗਿਆਨ ਫੈਲਾਉਂਦੇ ਰਹੋ।
Thank you sir. ਮੈਂ 20 ਫਾਰਮਰ ਦੇ ਨਾਲ ਆਇਆ ਹੈਗਾ, ਜਿਹੜੇ ਡੈਡੀਕੇਟਿਡ ਫਾਰਮਰ ਨੇ, ਉਹ ਸਟੇਜ ਦੇ ਉੱਪਰ ਲੈਕਚਰ ਚੱਲ ਰਿਹਾ ਉਹਨਾਂ ਦਾ, ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਫਿਰ ਦੁਬਾਰਾ ਸਟੇਜ 'ਤੇ ਤੁਹਾਨੂੰ ਮਿਲਦਾ ਜੀ। ਠੀਕ ਹੈ ਜੀ, thank you, thank you.
All the best.